ਦੇਸ਼ ਦੇ ਤਿਰਪਨਵੇਂ ਚੀਫ ਜਸਟਿਸ ਬਣੇ ਜਸਟਿਸ ਸੂਰਿਆਕਾਂਤ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਚੌਵੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਰਾਸ਼ਟਰਪਤੀ ਭਵਨ ਵਿੱਚ ਉਹਨਾਂ ਨੂੰ ਸੀਜੇਆਈ ਪਦ ਦੀ ਸ਼ਪਥ ਦਿਵਾਈ। ਇਸ ਮੌਕੇ ਤੇ ਉਪ ਰਾਸ਼ਟਰਪਤੀ ਸੀਪੀ ਰਾਧਾਕ੍ਰਿਸ਼ਨਨ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰੱਖਿਆ ਮੰਤਰੀ ਰਾਜਨਾਥ ਸਿੰਘ, ਗ੍ਰਹਿ ਮੰਤਰੀ ਅਮਿਤ ਸ਼ਾਹ, ਲੋਕ ਸਭਾ ਸਪੀਕਰ ਓਮ ਬਿਰਲਾ, ਬੀਜੇਪੀ ਪ੍ਰਧਾਨ ਜੇਪੀ ਨੱਡਾ, ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਤੇ ਸਾਬਕਾ ਉਪ ਰਾਸ਼ਟਰਪਤੀ ਜਗਦੀਪ ਧਨਖੜ ਵੀ ਮੌਜੂਦ ਸਨ। ਸ਼ਪਥ ਲੈਣ ਤੋਂ ਬਾਅਦ ਜਸਟਿਸ ਸੂਰਿਆਕਾਂਤ ਨੇ ਰਾਸ਼ਟਰਪਤੀ ਭਵਨ ਵਿੱਚ ਪ੍ਰਧਾਨ ਮੰਤਰੀ ਤੇ ਹੋਰ ਨੇਤਾਵਾਂ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਸਾਬਕਾ ਸੀਜੇਆਈ ਬੀ ਆਰ ਗਵਈ ਨੂੰ ਗਲੇ ਮਿਲੇ ਅਤੇ ਆਪਣੇ ਮਾਪਿਆਂ ਦੇ ਪੈਰ ਛੂਹ ਕੇ ਅਸੀਸ ਲਈ। ਇਸ ਸਮਾਗਮ ਵਿੱਚ ਬ੍ਰਾਜ਼ੀਲ ਸਮੇਤ ਸੱਤ ਦੇਸ਼ਾਂ ਦੇ ਚੀਫ ਜਸਟਿਸ ਵੀ ਸ਼ਾਮਿਲ ਹੋਏ। ਭੂਟਾਨ, ਕੇਨੀਆ, ਮਲੇਸ਼ੀਆ, ਮੌਰੀਸ਼ੀਅਸ, ਨੇਪਾਲ ਅਤੇ ਸ਼੍ਰੀਲੰਕਾ ਦੇ ਮੁੱਖ ਜੱਜ ਅਤੇ ਉਹਨਾਂ ਦੇ ਪਰਿਵਾਰ ਵੀ ਪ੍ਰੋਗਰਾਮ ਵਿੱਚ ਪੁੱਜੇ। ਇਹ ਪਹਿਲੀ ਵਾਰ ਸੀ ਕਿ ਕਿਸੇ ਸੀਜੇਆਈ ਦੇ ਸ਼ਪਥ ਸਮਾਰੋਹ ਵਿੱਚ ਇੰਨਾ ਵੱਡਾ ਇੰਟਰਨੈਸ਼ਨਲ ਜੁਡੀਸ਼ੀਅਲ ਡੈਲੀਗੇਸ਼ਨ ਸ਼ਾਮਿਲ ਹੋਇਆ। ਸਾਬਕਾ ਸੀਜੇਆਈ ਬੀ ਆਰ ਗਵਈ ਦਾ ਕਾਰਜਕਾਲ ਤੇਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਮਾਪਤ ਹੋਇਆ। ਉਹਨਾਂ ਨੇ ਲਗਭਗ ਸਵਾ ਛੇ ਮਹੀਨੇ ਇਹ ਜ਼ਿੰਮੇਵਾਰੀ ਨਿਭਾਈ। ਹੁਣ ਉਹਨਾਂ ਦੇ ਉੱਤਰਾਧਿਕਾਰੀ ਦੇ ਤੌਰ ਤੇ ਜਸਟਿਸ ਸੂਰਿਆਕਾਂਤ ਨਵੇਂ ਸੀਜੇਆਈ ਬਣ ਚੁੱਕੇ ਹਨ। ਜਸਟਿਸ ਸੂਰਿਆਕਾਂਤ ਦਾ ਸੀਜੇਆਈ ਵਜੋਂ ਕਾਰਜਕਾਲ ਲਗਭਗ ਚੌਦਾਂ ਤੋਂ ਪੰਦਰਾਂ ਮਹੀਨੇ ਰਹੇਗਾ। ਉਹ ਨੌਂ ਫਰਵਰੀ ਦੋ ਹਜ਼ਾਰ ਸਤਾਈ ਨੂੰ ਰਿਟਾਇਰ ਹੋਣਗੇ। ਇਸ ਵੇਲੇ ਉਹਨਾਂ ਦੀ ਉਮਰ ਤਰੇਹਠ ਸਾਲ ਹੈ। ਜਸਟਿਸ ਸੂਰਿਆਕਾਂਤ ਨੇ ਕਾਨੂੰਨ ਵਿੱਚ master degree first class first ਨਾਲ ਹਾਸਲ ਕੀਤੀ ਸੀ। ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਉੱਨੀ ਸੌ ਚੁਰਾਸੀ ਵਿੱਚ ਹਿਸਾਰ ਜ਼ਿਲ੍ਹਾ ਅਦਾਲਤ ਤੋਂ ਕੀਤੀ ਸੀ। ਉਹ ਹਰਿਆਣਾ ਦੇ ਸਭ ਤੋਂ ਨੌਜਵਾਨ ਐਡਵੋਕੇਟ ਜਨਰਲ ਰਹੇ। ਫਿਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜ, ਹਿਮਾਚਲ ਪ੍ਰਦੇਸ਼ ਹਾਈ ਕੋਰਟ ਦੇ ਚੀਫ ਜਸਟਿਸ ਬਣੇ ਅਤੇ ਦੋ ਹਜ਼ਾਰ ਉੱਨੀ ਵਿੱਚ ਸੁਪਰੀਮ ਕੋਰਟ ਜੱਜ ਨਿਯੁਕਤ ਹੋਏ। ਸੂਰਿਆਕਾਂਤ ਕਈ ਵੱਡੇ ਮਾਮਲਿਆਂ ਦੀ ਬੈਂਚ ਦਾ ਹਿੱਸਾ ਰਹਿ ਚੁੱਕੇ ਹਨ। ਆਰਟੀਕਲ ਤਿੰਨ ਸੌ ਸੱਤਰ, sedition law, Pegasus spyware case, electoral rolls dispute ਤੇ ਵੂਮਨ ਰਿਪਰੈਜ਼ੈਂਟੇਸ਼ਨ ਨਾਲ ਜੁੜੇ ਮਹੱਤਵਪੂਰਨ ਮੁੱਦੇ ਤੇ ਉਹਨਾਂ ਨੇ ਅਹਿਮ ਭੂਮਿਕਾ ਨਿਭਾਈ ਹੈ। ਉਹਨਾਂ ਦਾ ਮੰਨਣਾ ਹੈ ਕਿ ਕਾਨੂੰਨ ਸਿਰਫ ਕਿਤਾਬਾਂ ਤੱਕ ਸੀਮਿਤ ਨਹੀਂ, ਬਲਕਿ ਆਮ ਲੋਕਾਂ ਦੀ ਆਵਾਜ਼ ਹੈ ਅਤੇ ਜੁਡੀਸ਼ਰੀ ਦਾ ਕੰਮ ਹੈ ਕਿ ਹਰ ਇਨਸਾਨ ਨੂੰ ਆਸਾਨੀ ਨਾਲ ਅਤੇ ਸਮੇਂ ਤੇ ਨਿਆਂ ਮਿਲੇ। ਹੁਣ ਜਦੋਂ ਉਹ ਦੇਸ਼ ਦੇ ਤਿਰਪਨਵੇਂ ਚੀਫ ਜਸਟਿਸ ਬਣ ਗਏ ਹਨ, ਤਾਂ ਉਮੀਦ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਮਹੀਨਿਆਂ ਵਿੱਚ ਉਹ ਜੁਡੀਸ਼ੀਅਲ ਰਿਫਾਰਮਜ਼, ਕੋਰਟ ਮਾਡਰਨਾਈਜੇਸ਼ਨ ਅਤੇ ਟਰਾਂਸਪੇਰੈਂਟ ਜਸਟਿਸ ਸਿਸਟਮ ਤੇ ਵੱਡਾ ਕੰਮ ਕਰਨਗੇ।